ਸਤਿ ਸ਼੍ਰੀ ਅਕਾਲ ਜੀ। ਰਚਨਾ ਨਾਜਾਇਜ਼ ਰਿਸ਼ਤੇ, ਭਾਗ ਚੌਥਾ, ਲੇਖਕ ਗੁਰਵਿੰਦਰ ਸਿੱਧੂ, ਆਵਾਜ਼ ਰਮਨਦੀਪ ਕੌਰ। ਪਰ ਕਮਲ ਦਾ ਧਿਆਨ ਆਪਣੀ ਪੜ੍ਹਾਈ ਵੱਲ ਹੀ ਸੀ। ਹੁਣ ਪ੍ਰੀਤ ਹਰ ਰੋਜ਼ ਲਾਇਬ੍ਰੇਰੀ ਵਿੱਚ ਆਉਣ ਲੱਗ ਪਈ। ਇਸ ਬਹਾਨੇ ਕਮਲ ਨੂੰ ਦੇਖਣ ਦਾ ਮੌਕਾ ਮਿਲ ਜਾਂਦਾ ਸੀ। ਪ੍ਰੀਤ ਤੇ ਕਮਲ ਦੀ ਭਾਵੇਂ ਕਦੇ ਮੂੰਹੋਂ ਬੋਲ ਕੇ ਇੱਕ ਦੂਜੇ ਨਾਲ ਗੱਲਬਾਤ ਨਹੀਂ ਹੋਈ, ਪਰ ਕਮਲ ਨੂੰ ਦੂਰੋਂ ਦੇਖ-ਦੇਖ ਕੇ ਹੀ ਪ੍ਰੀਤ ਦੀ ਰੂਹ ਨੂੰ ਸਕੂਨ ਮਿਲ ਜਾਂਦਾ ਸੀ। ਹੌਲੀ-ਹੌਲੀ ਪ੍ਰੀਤ ਤੇ ਕਮਲ ਦੀ ਥੋੜ੍ਹੀ-ਥੋੜ੍ਹੀ ਗੱਲਬਾਤ ਵੀ ਹੋਣ ਲੱਗ ਪਈ ਤੇ ਇੱਕ ਦੂਜੇ ਦੇ ਨੇੜੇ ਆਉਣ ਲੱਗ ਪਏ। ਕਮਲ ਲਈ ਪ੍ਰੀਤ ਇੱਕ ਦੋਸਤ ਵਾਂਗ ਸੀ, ਪਰ ਪ੍ਰੀਤ ਦੇ ਦਿਲ ਵਿੱਚ ਕੀ ਸੀ, ਇਹ ਕਮਲ ਨੂੰ ਵੀ ਨਹੀਂ ਪਤਾ ਸੀ। ਥੋੜ੍ਹੀ-ਥੋੜ੍ਹੀ ਗੱਲਬਾਤ ਤੋਂ ਹੌਲੀ-ਹੌਲੀ ਪ੍ਰੀਤ ਤੇ ਕਮਲ ਇੱਕ ਚੰਗੇ ਦੋਸਤ ਬਣ ਗਏ। ਪ੍ਰੀਤ ਜਿਹੜੀ ਕਿ ਪੜ੍ਹਾਈ ਤੋਂ ਦੂਰ ਰਹਿੰਦੀ ਸੀ, ਹੁਣ ਉਹ ਪ੍ਰੀਤ ਨੂੰ ਵੀ ਕਮਲ ਦੇ ਨੇੜੇ ਆਉਣ ਲਈ ਪੜ੍ਹਾਈ ਦੇ ਨੇੜੇ ਆਉਣਾ ਪਿਆ। ਪ੍ਰੀਤ ਦੀ ਖੂਬਸੂਰਤੀ ਤੇ ਮੋਹ ਭਰੀਆਂ ਗੱਲਾਂ ਨੇ ਹੌਲੀ-ਹੌਲੀ ਕਮਲ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਪ੍ਰੀਤ ਕਮਲ ਨਾਲ ਇੰਨੀ ਜਲਦੀ ਘੁਲ ਮਿਲ ਗਈ ਸੀ ਕਿ ਜਿਵੇਂ ਕਾਫੀ ਸਮੇਂ ਤੋਂ ਕਮਲ ਨੂੰ ਜਾਣਦੀ ਹੋਵੇ। ਪ੍ਰੀਤ ਦੀਆਂ ਮਿੱਠੀਆਂ ਤੇ ਪਿਆਰ ਭਰੀਆਂ ਗੱਲਾਂ ਨੇ ਕਮਲ ਦੇ ਦਿਲ ਵਿੱਚ ਵਧੀਆ ਜਗ੍ਹਾ ਬਣਾ ਲਈ ਸੀ। ਕਮਲ ਦੇ ਮਨ ਵਿੱਚ ਵੀ ਪ੍ਰੀਤ ਲਈ ਇੱਕ ਦੋਸਤ ਤੋਂ ਵੱਧ ਕੇ ਭਾਵਨਾ ਆਉਣ ਲੱਗ ਪਈ। ਪ੍ਰੀਤ ਹਰ ਸਮੇਂ ਕਾਲਜ ਵਿੱਚ ਕਮਲ ਦੇ ਨਾਲ-ਨਾਲ ਰਹਿਣ ਲੱਗ ਪਈ। ਬੱਸ ਵਿੱਚ ਵੀ ਪ੍ਰੀਤ ਕਮਲ ਦੇ ਨਾਲ ਹੀ ਬਹਿੰਦੀ। ਦੁਨੀਆ ਦੀ ਪਰਵਾਹ ਕੀਤੇ ਬਿਨਾਂ ਪ੍ਰੀਤ ਕਮਲ ਨਾਲ ਹੱਸ-ਹੱਸ ਕੇ ਗੱਲਾਂ ਕਰਦੀ, ਕਮਲ ਦੀ ਨਿੱਕੀ-ਨਿੱਕੀ ਗੱਲ ਦਾ ਧਿਆਨ ਰੱਖਦੀ। ਕਮਲ ਨੂੰ ਵੀ ਪ੍ਰੀਤ ਨੇ ਪਹਿਲਾਂ ਨਾਲੋਂ ਥੋੜ੍ਹਾ ਬਦਲ ਦਿੱਤਾ ਸੀ। ਹੁਣ ਕਮਲ ਦੀ ਟੌਰ ਕੱਢ ਕੇ ਕਾਲਜ ਆਉਂਦਾ। ਕਾਲਜ ਦੀ ਲਾਇਬ੍ਰੇਰੀ ਤੋਂ ਸ਼ੁਰੂ ਹੋਈ ਕਮਲ ਤੇ ਪ੍ਰੀਤ ਦੀ ਦੋਸਤੀ ਕਾਲਜ ਦੇ ਪਾਰਕ ਤੇ ਕੰਟੀਨ ਤੱਕ ਆਉਂਦੇ-ਆਉਂਦੇ ਪਿਆਰ ਵਿੱਚ ਬਦਲਣ ਲੱਗ ਗਈ ਸੀ। ਪ੍ਰੀਤ ਤੇ ਕਮਲ ਆਪਣਾ ਕਾਲਜ ਦਾ ਜ਼ਿਆਦਾ ਸਮਾਂ ਇਕੱਠੇ ਹੀ ਬਿਤਾਉਂਦੇ। ਹੁਣ ਤੱਕ ਦੋਵੇਂ ਇੱਕ ਦੂਜੇ ਨੂੰ ਪੂਰੀ ਤਰ੍ਹਾਂ ਸਮਝਣ ਲੱਗ ਪਏ ਸੀ। ਕਮਲ ਲਈ ਭਾਵੇਂ ਹਾਲੇ ਤੱਕ ਪ੍ਰੀਤ ਇੱਕ ਵਧੀਆ ਦੋਸਤ ਸੀ, ਪਰ ਪ੍ਰੀਤ ਦੇ ਦਿਲ ਵਿੱਚ ਕਮਲ ਲਈ ਬੇਸ਼ੁਮਾਰ ਪਿਆਰ ਭਰਿਆ ਹੋਇਆ ਸੀ। ਕਮਲ ਦੇ ਦੋਸਤਾਂ ਨੇ ਕਮਲ ਨੂੰ ਪ੍ਰੀਤ ਦੇ ਦਿਲ ਦੀ ਸਾਰੀ ਗੱਲ ਸਮਝਾ ਦਿੱਤੀ ਸੀ। ਪ੍ਰੀਤ ਦਾ ਆਪਣਾ ਹੌਸਲਾ ਨਹੀਂ ਹੋ ਰਿਹਾ ਸੀ ਕਿ ਉਹ ਆਪਣੇ ਦਿਲ ਦੀ ਸਾਰੀ ਗੱਲ ਕਮਲ ਨੂੰ ਜਾ ਕੇ ਕਹਿ ਸਕੇ। ਇਸ ਲਈ ਪ੍ਰੀਤ ਨੇ ਆਪਣੀ ਸਹੇਲੀ, ਜਿਹੜੀ ਕਿ ਕਮਲ ਦੇ ਦੋਸਤ ਦੀ ਗਰਲਫ੍ਰੈਂਡ ਸੀ, ਉਹਨੂੰ ਕਹੀ। ਉਹਨੇ ਕਮਲ ਦੇ ਦੋਸਤ ਨੂੰ ਕਿਹਾ ਤੇ ਕਮਲ ਦੇ ਦੋਸਤ ਨੇ ਸਾਰੀ ਗੱਲ ਕਮਲ ਨੂੰ ਦੱਸ ਦਿੱਤੀ। ਕਮਲ ਨੂੰ ਹੁਣ ਤੱਕ ਪ੍ਰੀਤ ਵਧੀਆ ਲੱਗਣ ਲੱਗ ਪਈ ਸੀ। ਦੋਹਾਂ ਦੀ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ। ਪ੍ਰੀਤ ਪਹਿਲਾਂ ਵੀ ਕਿਸੇ ਨਾਲ ਰਿਲੇਸ਼ਨ ਵਿੱਚ ਰਹਿ ਚੁੱਕੀ ਸੀ। ਹੁਸਨਾਂ ਦੇ ਜਾਲ 'ਚ ਤੇ ਮਿੱਠੀਆਂ ਗੱਲਾਂ ਨਾਲ ਕਿਸੇ ਨੂੰ ਵੀ ਕਿਵੇਂ ਮਗਰ ਲਾਉਣਾ ਚੰਗੀ ਤਰ੍ਹਾਂ ਜਾਣਦੀ ਸੀ। ਕਮਲ ਨੂੰ ਇੰਜ ਲੱਗਦਾ ਜਿਵੇਂ ਪ੍ਰੀਤ ਸੱਚੀ ਬਹੁਤ ਪਿਆਰ ਕਰਦੀ ਹੈ। ਕਾਲਜ 'ਚ ਸਾਲ ਭਰ ਦੋਵੇਂ ਇਕੱਠੇ ਰਹੇ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਬਹੁਤ ਸਮਾਂ ਹੁੰਦਾ ਸੀ ਦੋਵਾਂ ਕੋਲ ਇਕੱਠੇ ਰਹਿਣ ਲਈ। ਹਰ ਰੋਜ਼ ਸਾਰਾ ਦਿਨ ਇਕੱਠੇ ਹੀ ਰਹਿੰਦੇ ਸੀ। ਪਾਰਕ ਵਿੱਚ ਪ੍ਰੀਤ ਤੇ ਕਮਲ ਨੂੰ ਇਕੱਲੇ ਛੱਡ ਕੇ ਪ੍ਰੀਤ ਦੀਆਂ ਸਹੇਲੀਆਂ ਦੂਰ ਚਲੀਆਂ ਜਾਂਦੀਆਂ। ਫਿਰ ਪ੍ਰੀਤ ਤੇ ਕਮਲ ਇੱਕ ਦੂਜੇ ਦੇ ਪਿਆਰ 'ਚ ਖੋਏ ਬੈਠੇ ਰਹਿੰਦੇ।
ਪ੍ਰੀਤ ਤੇ ਕਮਲ ਦੀ ਲਵ ਸਟੋਰੀ ਦੇ ਚਰਚੇ ਸਾਰੇ ਕਾਲਜ ਵਿੱਚ ਹੋਣ ਲੱਗੇ। ਕੋਈ ਕਮਲ ਨੂੰ ਕਹਿੰਦਾ ਬੜੀ ਚੀਜ਼ ਫਸਾਈ ਹੈ, ਕੋਈ ਪ੍ਰੀਤ ਨੂੰ ਕਹਿੰਦਾ। ਪਰ ਪ੍ਰੀਤ ਤੇ ਕਮਲ ਨੇ ਸਭ ਦੀਆਂ ਗੱਲਾਂ ਅਣਗੌਲੀਆਂ ਕਰ ਦੇਣੀਆਂ। ਪ੍ਰੀਤ ਤੇ ਕਮਲ ਇੱਕ ਦੂਜੇ ਨਾਲ ਇੰਨਾ ਇਕਮਿਕ ਹੋ ਗਏ, ਉਹਨਾਂ ਨੂੰ ਹੋਰ ਕੋਈ ਵੀ ਨਜ਼ਰ ਨਹੀਂ ਆਉਂਦਾ ਸੀ। ਕਮਲ ਨੇ ਆਪਣੀਆਂ ਬਾਹਾਂ ਤੇ ਪ੍ਰੀਤ ਦਾ ਨਾਮ ਬਲੇਡ ਮਾਰ-ਮਾਰ ਕੇ ਲਿਖ ਲਿਆ ਸੀ। ਪ੍ਰੀਤ ਵੀ ਕਹਿੰਦੀ ਰਹਿੰਦੀ, ਜੋ ਕੁਝ ਵੀ ਹੈ ਸਭ ਤੇਰਾ ਹੀ ਹੈ। ਹੌਲੀ-ਹੌਲੀ ਕਾਲਜ ਦੇ ਪਾਰਕ ਤੋਂ ਗੱਲ ਹੋਟਲ ਦੇ ਰੂਮ ਤੱਕ ਜਾਣ ਵਿੱਚ ਵੀ ਦੇਰ ਨਹੀਂ ਲੱਗੀ। ਹਰ ਰੋਜ਼ ਪ੍ਰੀਤ ਪਹਿਲਾਂ ਨਾਲੋਂ ਵੱਧ ਨਿਖਰ ਕੇ ਆਉਂਦੀ ਤੇ ਕਮਲ ਨੂੰ ਮਿਲ ਕੇ ਪ੍ਰੀਤ ਨੂੰ ਇੱਕ ਵੱਖਰਾ ਹੀ ਸਕੂਨ ਮਿਲਦਾ ਸੀ। ਕਮਲ ਦੀਆਂ ਗੱਲਾਂ, ਕਮਲ ਨਾਲ ਰਹਿਣਾ ਪ੍ਰੀਤ ਨੂੰ ਬਹੁਤ ਵਧੀਆ ਲੱਗਦਾ। ਪ੍ਰੀਤ ਦੀਆਂ ਅੱਖਾਂ 'ਚ ਦਰਦ ਨਾਲ ਪਿਆਰ ਦੇ ਹੰਝੂ ਵੀ ਆਉਂਦੇ, ਪਰ ਉਹ ਕਮਲ ਨੂੰ ਘੁੱਟ ਕੇ ਆਪਣੇ ਨਾਲ ਲਾ ਲੈਂਦੀ। ਦਰਦ ਨਾਲੋਂ ਜ਼ਿਆਦਾ ਪ੍ਰੀਤ ਨੂੰ ਕਮਲ ਤੋਂ ਪਿਆਰ ਮਿਲਦਾ। ਪ੍ਰੀਤ ਵੀ ਬਹੁਤ ਪਿਆਰ ਕਰਦੀ ਸੀ ਕਮਲ ਨੂੰ। ਇਹ ਸੱਚਮੁੱਚ ਹੀ ਪ੍ਰੀਤ ਦਾ ਪਿਆਰ ਸੀ ਜਾਂ ਫਿਰ ਪਹਿਲਾਂ ਵਾਂਗ ਹੀ ਟਾਈਮ ਪਾਸ ਸੀ? ਕਮਲ ਵੀ ਪ੍ਰੀਤ ਦੇ ਪਿਆਰ ਵਿੱਚ ਇੰਨਾ ਡੂੰਘਾ ਖੋ ਗਿਆ ਸੀ ਕਿ ਪੜ੍ਹਾਈ ਦਾ ਚੇਤਾ ਬਿਲਕੁਲ ਹੀ ਭੁੱਲ ਗਿਆ ਸੀ। ਆਪਣੇ ਸੁਪਨੇ, ਆਪਣੇ ਟੀਚੇ ਕਮਲ ਨੂੰ ਭੋਰਾ ਵੀ ਯਾਦ ਨਹੀਂ ਰਹੇ ਸੀ। ਹੁਣ ਤਾਂ ਬਸ ਹਰ ਸਮੇਂ ਪ੍ਰੀਤ ਹੀ ਪ੍ਰੀਤ ਨਜ਼ਰ ਆਉਂਦੀ ਸੀ। ਦਿਨ ਵੇਲੇ ਪ੍ਰੀਤ ਨਾਲ ਹੁੰਦੀ ਸੀ ਤੇ ਰਾਤ ਨੂੰ ਪ੍ਰੀਤ ਦੇ ਸੁਪਨੇ। ਪ੍ਰੀਤ ਦੀ ਚੜ੍ਹਦੀ ਜਵਾਨੀ ਕਮਲ ਨੂੰ ਆਪਣੇ ਤੋਂ ਦੂਰ ਨਾ ਹੋਣ ਦਿੰਦੀ। ਕਮਲ ਵੀ ਪ੍ਰੀਤ ਦੀ ਹਰ ਨਿੱਕੀ ਨਿੱਕੀ ਗੱਲ ਪੂਰੀ ਕਰਦਾ ਸੀ। ਜੋ ਵੀ ਪ੍ਰੀਤ ਕਹਿੰਦੀ, ਕਮਲ ਪ੍ਰੀਤ ਲਈ ਹਾਜ਼ਰ ਕਰ ਦਿੰਦਾ ਸੀ। ਪ੍ਰੀਤ ਨੇ ਵੀ ਆਪਣੇ ਘਰ ਕਹਿ ਰੱਖਿਆ ਸੀ ਕਿ ਉਹ ਕਾਲਜ ਤੋਂ ਬਾਅਦ ਟਿਊਸ਼ਨ ਜਾਂਦੀ ਹੈ, ਜਿਸ ਕਰਕੇ ਘਰ ਆਉਣ 'ਚ ਦੇਰੀ ਹੋ ਜਾਂਦੀ ਹੈ। ਪਰ ਘਰਦਿਆਂ ਨੇ ਪ੍ਰੀਤ ਨੂੰ ਪੂਰੀ ਆਜ਼ਾਦੀ ਦਿੱਤੀ ਸੀ ਪੜ੍ਹਨ ਦੀ। ਪੜ੍ਹਾਈ ਲਈ ਕੋਈ ਵੀ ਰੋਕ ਟੋਕ ਨਹੀਂ ਸੀ ਪ੍ਰੀਤ ਤੇ, ਜਿਸ ਦਾ ਨਾਜਾਇਜ਼ ਫਾਇਦਾ ਹੀ ਚੁੱਕਦੀ ਸੀ ਪ੍ਰੀਤ। ਬੜੇ ਮਾੜੇ ਕਿਰਦਾਰ ਹੋ ਗਏ ਦੁਨੀਆ ਦੇ, ਪੈਰ ਪੈਰ ਤੇ ਯਾਰ ਬਣਾਉਣ ਲੱਗੇ। ਨਾਮ ਇਸ਼ਕ ਇੰਨਾ ਖਰਾਬ ਕੀਤਾ, ਜਿਸਮ ਦਿਖਾ ਕੇ ਯਾਰ ਬਣਾਉਣ ਲੱਗੇ। ਪੁਰਾਣੇ ਪਾਸੇ ਹੋਏ ਤਾਂ ਫਿਰ ਕੀ ਹੋਇਆ, ਨਵਿਆਂ ਸੰਗ ਪੇਚ ਲੜਾਉਣ ਲੱਗੇ। ਪੜ੍ਹਨ ਤਾਂ ਉਹ ਕਾਲਜ ਵਿੱਚ ਵੀ ਨਹੀਂ ਸੀ ਜਾਂਦੀ, ਬਸ ਕਮਲ ਦੀਆਂ ਬਾਹਾਂ 'ਚ ਪੈ ਕੇ ਹੀ ਮੁੜ ਆਉਂਦੀ ਸੀ। ਟਿਊਸ਼ਨ ਦਾ ਬਹਾਨਾ ਮਾਰ ਕੇ ਹੁਣ ਹੋਰ ਸਮਾਂ ਮਿਲ ਗਿਆ ਸੀ ਅਯਾਸ਼ੀ ਕਰਨ ਦਾ ਦੋਵਾਂ ਨੂੰ। ਪ੍ਰੀਤ ਬਸ ਹਰ ਪਲ ਪਿਆਰ 'ਚ ਹੀ ਭਿੱਜੀ ਰਹਿਣਾ ਚਾਹੁੰਦੀ ਸੀ। ਪ੍ਰੀਤ ਦੀ ਖੂਬਸੂਰਤੀ ਤੇ ਸਰੀਰ ਦੇਖ ਕੇ ਕੋਈ ਵੀ ਨਹੀਂ ਕਹਿ ਸਕਦਾ ਸੀ। ਖੁੱਲ੍ਹੇ ਵਾਲ, ਗੁੰਦਵਾਂ ਸਰੀਰ, ਗੋਰਾ ਰੰਗ, ਨਸ਼ੀਲੀਆਂ ਅੱਖਾਂ ਮਦਹੋਸ਼ ਕਰ ਦਿੰਦੀ ਸੀ ਇੱਕ ਹੀ ਤੱਕਣੀ 'ਚ। ਪ੍ਰੀਤ ਤੇ ਕਮਲ ਦਾ ਮਿਲਣ ਦਾ ਪ੍ਰੋਗਰਾਮ ਬਣਿਆ ਹੋਇਆ ਸੀ। ਪ੍ਰੀਤ ਕਮਲ ਤੋਂ ਪਹਿਲਾਂ ਹੀ ਕਮਰੇ ਵਿੱਚ ਆ ਚੁੱਕੀ ਸੀ। ਕਮਲ ਅੰਦਰ ਆਇਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਪ੍ਰੀਤ ਨੂੰ ਸਾਹਮਣੇ ਖੜ੍ਹੀ ਦੇਖ ਕੇ ਦਿਲ ਨੂੰ ਮੱਲੋ ਮੱਲੀ ਚਾਅ ਚੜ੍ਹ ਰਿਹਾ ਸੀ। ਪ੍ਰੀਤ ਦੇ ਹੁਸਨ ਦਾ ਨਸ਼ਾ ਹੀ ਇੰਨਾ ਸੀ ਕਿ ਉਹ ਖੜ੍ਹੇ ਖੜ੍ਹੇ ਇੱਕ ਮਿੰਟ ਵਿੱਚ ਮਾਰ ਦੇਵੇ।
ਪ੍ਰੀਤ ਅੱਜ ਪਹਿਲਾਂ ਨਾਲੋਂ ਵੀ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਪ੍ਰੀਤ ਤੇ ਕਮਲ ਭਾਵੇਂ ਪਹਿਲਾਂ ਵੀ ਹਰ ਰੋਜ਼ ਮਿਲਦੇ ਸਨ, ਪਰ ਅੱਜ ਦੀ ਮਿਲਣੀ ਕੁਝ ਖਾਸ ਹੀ ਸੀ ਦੋਵਾਂ ਲਈ। ਕਮਲ ਤੇ ਪ੍ਰੀਤ ਇੱਕ ਦੂਜੇ ਵੱਲ ਅੱਗੇ ਵਧੇ। ਪ੍ਰੀਤ ਦੀਆਂ ਖੁੱਲ੍ਹੀਆਂ ਜ਼ੁਲਫ਼ਾਂ, ਗੁੰਦਵਾਂ ਸਰੀਰ, ਕਾਲਾ ਸੂਟ, ਫਿੱਟ ਪਾਇਆ ਸੂਟ, ਸੂਟ ਵਿੱਚੋਂ ਬਾਹਰ ਨਿਕਲਦੀ ਗਰਮੀ ਨੇ ਕਮਲ ਨੂੰ ਇੱਕ ਮਿੰਟ ਵੀ ਸੋਚਣ ਦਾ ਮੌਕਾ ਨਾ ਦਿੱਤਾ। ਪ੍ਰੀਤ ਦਾ ਨਸ਼ਾ ਵੀ ਜ਼ਹਿਰ ਵਾਂਗ ਸਿੱਧਾ ਹੀ ਦਿਲ ਨੂੰ ਚੜ੍ਹਦਾ ਸੀ। ਕਮਲ ਨੇ ਪ੍ਰੀਤ ਨੂੰ ਘੁੱਟ ਕੇ ਆਪਣੀ ਹਿੱਕ ਨਾਲ ਲਾ ਲਿਆ। ਪ੍ਰੀਤ ਦੀਆਂ ਜ਼ੁਲਫ਼ਾਂ ਵਿੱਚ ਹੱਥ ਫੇਰਨ ਲੱਗਾ। ਕਮਲ ਨੇ ਪ੍ਰੀਤ ਦੇ ਬੁੱਲਾਂ ਨੂੰ ਸਹਿਲਾਉਣਾ ਸ਼ੁਰੂ ਕਰ ਦਿੱਤਾ। ਪ੍ਰੀਤ ਦੀ ਮਦਹੋਸ਼ ਹੋਈ ਕਮਲ ਨੂੰ ਘੁੱਟ-ਘੁੱਟ ਕੇ ਜੱਫੀ ਪਾ ਰਹੀ ਸੀ। ਪ੍ਰੀਤ ਦਾ ਗੋਰਾ ਚਿੱਟਾ ਰੰਗ ਜਲਦੀ ਹੀ ਲਾਲ ਹੋ ਗਿਆ, ਜਿਸ ਨਾਲ ਉਹ ਹੋਰ ਵੀ ਖੂਬਸੂਰਤ ਲੱਗ ਰਹੀ ਸੀ। ਦੋਵਾਂ ਨੂੰ ਸ਼ਰਾਬ ਤੇ ਸ਼ਬਾਬ ਦਾ ਨਸ਼ਾ ਚੜ੍ਹ ਗਿਆ। ਪ੍ਰੀਤ ਦੇ ਜਿਸਮ ਦੀ ਗਰਮੀ ਤੇ ਖੁਸ਼ਬੂ ਕਮਲ ਦੇ ਮਨ ਵਿੱਚ ਹੋਰ ਜ਼ਿਆਦਾ ਉਕਸਾਹਟ ਪੈਦਾ ਕਰ ਰਹੀ ਸੀ। ਪ੍ਰੀਤ ਦੇ ਬੁੱਲਾਂ ਤੇ ਕਮਲ ਦਾ ਨਾਮ ਕਮਲ ਨੂੰ ਵੀ ਖੁਸ਼ ਕਰ ਰਿਹਾ ਸੀ। ਇੱਕ ਦੂਜੇ ਦੀਆਂ ਬਾਹਾਂ ਵਿੱਚ ਆਏ ਪ੍ਰੀਤ ਤੇ ਕਮਲ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਹਨਾਂ ਦੇ ਸਰੀਰ ਦੇ ਕੱਪੜੇ ਉਤਾਰ ਗਏ। ਬੈੱਡ ਤੇ ਖਿਲਰੀਆਂ ਪੱਤੀਆਂ ਸਾਰੇ ਕਮਰੇ ਵਿੱਚ ਖਿਲਰ ਗਈਆਂ। ਕੁਝ ਪ੍ਰੀਤ ਦੇ ਪਿੰਡੇ ਨਾਲ ਲੱਗ ਕੇ ਨਿੱਘ ਮਾਣ ਰਹੀਆਂ ਸੀ। ਪ੍ਰੀਤ ਦੀਆਂ ਅੱਖਾਂ ਵਿੱਚ ਚਮਕ ਤੇ ਸਰੀਰ ਪਸੀਨੇ ਨਾਲ ਭਿੱਜ ਚੁੱਕਿਆ ਸੀ, ਪਰ ਪ੍ਰੀਤ ਹਾਲੇ ਵੀ ਕਮਲ ਤੋਂ ਹੋਰ ਖੁਸ਼ੀ ਦੀ ਉਡੀਕ 'ਚ ਸੀ। ਪ੍ਰੀਤ ਤੇ ਕਮਲ ਇਉਂ ਇੱਕਮਿੱਕ ਹੋ ਗਏ ਕਿ ਹਵਾ ਵੀ ਨਹੀਂ ਲੰਘ ਸਕਦੀ ਸੀ ਦੋਵਾਂ 'ਚੋਂ। ਕਮਲ ਦੇ ਥੱਲੇ ਪਈ ਪ੍ਰੀਤ ਕਮਲ ਨੂੰ ਆਪਣੀਆਂ ਛਾਤੀਆਂ ਨਾਲ ਲਾ-ਲਾ ਕੇ ਘੁੱਟ ਰਹੀ ਸੀ। ਕਮਲ ਵੀ ਪੂਰੇ ਜੋਸ਼ ਵਿੱਚ ਆਇਆ ਪ੍ਰੀਤ ਨੂੰ ਅੰਦਰ ਤੱਕ ਹਿਲਾ ਰਿਹਾ ਸੀ। ਪ੍ਰੀਤ ਦੇ ਲਾਲ-ਲਾਲ ਬੁੱਲਾਂ ਵਿੱਚੋਂ ਨਿਕਲਦੀਆਂ ਪਿਆਰ ਦੀਆਂ ਆਵਾਜ਼ਾਂ ਨਾਲ ਪੂਰਾ ਕਮਰਾ ਭਰ ਚੁੱਕਿਆ ਸੀ। ਇੱਕ ਦੂਜੇ ਵਿੱਚ ਇੰਨਾ ਜ਼ਿਆਦਾ ਖੋ ਗਏ ਦੋਵਾਂ ਨੂੰ ਪਤਾ ਹੀ ਨਾ ਲੱਗਿਆ ਕਦੋਂ ਦਿਨ ਸਵੇਰ ਤੋਂ ਢਲ ਕੇ ਸ਼ਾਮ ਹੋ ਗਈ। ਪ੍ਰੀਤ ਨੂੰ ਹਾਲੇ ਵੀ ਸ਼ਰਾਬ ਦਾ ਨਸ਼ਾ ਉਤਰਿਆ ਨਹੀਂ ਸੀ। ਘਰ ਵੀ ਜਾਣਾ ਸੀ, ਆਜ਼ਾਦੀ ਤਾਂ ਮਿਲੀ ਹੋਈ ਸੀ ਭਾਵੇਂ, ਪਰ ਫਿਰ ਵੀ ਜ਼ਿਆਦਾ ਝੂਠ ਨਹੀਂ ਬੋਲ ਸਕਦੀ ਸੀ ਤੇ ਨਾ ਹੀ ਆਪ ਫੋਨ ਕਰਕੇ ਦੱਸ ਸਕਦੀ ਸੀ। ਨਸ਼ਾ ਹਲੇ ਜ਼ੁਬਾਨ ਆਪ ਹੀ ਬੋਲ ਰਿਹਾ ਸੀ ਤੇ ਜੇ ਪ੍ਰੀਤ ਆਪ ਫੋਨ ਕਰਦੀ ਤਾਂ ਇੱਕ ਸਕਿੰਟ ਲੱਗਣਾ ਸੀ ਸਭ ਕੁਝ ਸਾਹਮਣੇ ਆਉਣ ਨੂੰ। ਪਰ ਪ੍ਰੀਤ ਨਹੀਂ ਚਾਹੁੰਦੀ ਸੀ ਕਿ ਉਸ ਬਾਰੇ ਘਰੇ ਪਤਾ ਲੱਗੇ। ਪ੍ਰੀਤ ਨੇ ਆਪਣੀ ਸਹੇਲੀ ਨੂੰ, ਜਿਹੜੀ ਸ਼ਹਿਰ ਹੀ ਰਹਿੰਦੀ ਸੀ, ਉਸਨੇ ਆਪਣੇ ਕੋਲ ਬੁਲਾ ਲਿਆ, ਕਿਉਂਕਿ ਪ੍ਰੀਤ ਦੇ ਘਰ ਦੇ ਵੀ ਜਾਣਦੇ ਸੀ ਪ੍ਰੀਤ ਦੀ ਸਹੇਲੀ ਨੂੰ। ਪ੍ਰੀਤ ਦੀ ਸਹੇਲੀ ਜੱਸੂ ਨੇ ਪ੍ਰੀਤ ਦੇ ਘਰ ਫੋਨ ਕਰਕੇ ਕਹਿ ਦਿੱਤਾ ਕਿ ਅੱਜ ਪ੍ਰੀਤ ਮੇਰੇ ਕੋਲ ਰਹੇਗੀ, ਤੁਸੀਂ ਫਿਕਰ ਨਾ ਕਰਨਾ। ਕੁਝ ਚਿਰ ਗੱਲਾਂ ਕਰਨ ਤੋਂ ਬਾਅਦ ਪ੍ਰੀਤ ਦੇ ਘਰ ਦੇ ਮੰਨ ਗਏ ਕਿ ਰਹਿ ਲਵੇ ਪ੍ਰੀਤ ਤੇਰੇ ਘਰ। ਤਾਂ ਫਿਰ ਜਾ ਕੇ ਪ੍ਰੀਤ ਦੀ ਜਾਨ 'ਚ ਜਾਨ ਆਈ। ਪਰ ਜੱਸੂ ਵੀ ਕਹਿ ਗਈ ਕਿ ਅੱਜ ਲਾਸਟ ਵਾਰ ਝੂਠ ਬੋਲਿਆ ਮੈਂ, ਇਸ ਤੋਂ ਬਾਅਦ ਮੈਂ ਕਦੇ ਨਹੀਂ ਤੇਰੇ ਪਰਿਵਾਰ ਨੂੰ ਝੂਠ ਬੋਲ ਸਕਦੀ। ਇੰਨਾ ਕਹਿ ਕੇ ਜੱਸੂ ਉੱਥੋਂ ਚਲੀ ਗਈ।
ਪ੍ਰੀਤ ਨੂੰ ਨਸ਼ੇ ਵਿੱਚ ਸਵੇਰ ਦਾ ਪਤਾ ਹੀ ਨਹੀਂ ਲੱਗਿਆ ਸੀ ਕਿ ਉਹ ਤੇ ਕਮਲ ਕਿੰਨੇ ਵਾਰ ਅੰਤਿਮ ਸੁੱਖ ਲੈ ਚੁੱਕੇ ਸਨ ਤੇ ਹੁਣ ਪ੍ਰੀਤ ਦਾ ਸਰੀਰ ਥਕਾਵਟ ਮਹਿਸੂਸ ਕਰਨ ਲੱਗਾ ਸੀ। ਕਮਲ ਵੀ ਪ੍ਰੀਤ ਦੇ ਖਾਣ ਲਈ ਬਾਜ਼ਾਰ ਤੋਂ ਕੁਝ ਖਾਣ ਲੈਣ ਲਈ ਜੱਸੂ ਦੇ ਨਾਲ ਹੀ ਬਾਜ਼ਾਰ ਚਲਿਆ ਗਿਆ। ਜੱਸੂ ਦੇ ਜਾਣ ਤੋਂ ਬਾਅਦ ਪ੍ਰੀਤ ਸਾਹਮਣੇ ਟੇਬਲ ਤੇ ਪਈ ਸ਼ਰਾਬ ਦੀ ਬੋਤਲ ਚੁੱਕ ਲਿਆਈ। ਪਹਿਲਾਂ ਵਾਲੀ ਸ਼ਰਾਬ ਦਾ ਨਸ਼ਾ ਹੀ ਹਲੇ ਪ੍ਰੀਤ ਨੂੰ ਪੂਰਾ ਨਹੀਂ ਉਤਰਿਆ ਸੀ, ਪਰੰਤੂ ਪ੍ਰੀਤ ਨੇ ਫਿਰ ਵੀ ਬੋਤਲ ਮੂੰਹ ਨੂੰ ਲਾ ਲਈ ਤੇ ਪੀਣ ਲੱਗੀ। ਨਸ਼ੇ ਕਾਰਨ ਪ੍ਰੀਤ ਦਾ ਸਿਰ ਵੀ ਦਰਦ ਕਰਨ ਲੱਗ ਗਿਆ ਸੀ ਤੇ ਸਰੀਰ ਵੀ ਦਰਦ ਕਰਨ ਲੱਗ ਗਿਆ ਸੀ। ਪ੍ਰੀਤ ਨੇ ਆਪਣੇ ਪਰਸ ਵਿੱਚੋਂ ਦਵਾਈ ਕੱਢੀ ਤੇ ਸ਼ਰਾਬ ਦੇ ਨਾਲ ਹੀ ਲੈ ਲਈ ਤੇ ਸਾਰੀ ਬੋਤਲ ਕਮਲ ਦੇ ਆਉਣ ਤੱਕ ਖਾਲੀ ਕਰ ਛੱਡੀ। ਪ੍ਰੀਤ ਪੂਰੇ ਨਸ਼ੇ ਵਿੱਚ ਹੋ ਚੁੱਕੀ ਸੀ ਤੇ ਤੁਰਿਆ ਤੱਕ ਨਹੀਂ ਜਾ ਰਿਹਾ ਸੀ ਹੁਣ, ਤੇ ਮਸਾਂ ਹੀ ਲੜਖੜਾ ਕੇ ਬੈੱਡ ਤੱਕ ਪਹੁੰਚੀ ਤੇ ਬੈੱਡ ਤੇ ਮੂਧੇ ਮੂੰਹ ਹੀ ਡਿੱਗ ਪਈ। ਪ੍ਰੀਤ ਸ਼ਰਾਬ ਦੇ ਨਸ਼ੇ ਵਿੱਚ ਇੰਨੀ ਬੇਸੁੱਧ ਹੋ ਗਈ ਸੀ ਕਿ ਪ੍ਰੀਤ ਤੋਂ ਆਪਣੇ ਪਿੰਡੇ ਨੂੰ ਢੱਕਣ ਲਈ ਕੱਪੜੇ ਵੀ ਨਹੀਂ ਪਾਏ ਗਏ ਤੇ ਬੇਸੁਰਤ ਜਿਹੀ ਹੋਈ ਜ਼ੁਬਾਨ ਚੋਂ ਕਮਲ ਕਮਲ ਹੀ ਨਿਕਲ ਰਿਹਾ ਸੀ ਤੇ ਬੈੱਡ ਤੇ ਪਏ ਸਰ੍ਹਾਣੇ ਨੂੰ ਹੀ ਕਮਲ ਸਮਝ ਆਪਣੀਆਂ ਬਾਹਾਂ ਵਿੱਚ ਘੁੱਟ-ਘੁੱਟ ਕੇ ਪਿਆਰ ਕਰਦੀ ਰਹੀ। ਪ੍ਰੀਤ ਨੂੰ ਸਿਰਫ ਹੁਣ ਆਪਣੀ ਪਿਆਸ ਮਿਟਾਉਣ ਤੱਕ ਹੀ ਮਤਲਬ ਰਹਿ ਗਿਆ ਸੀ। ਹੁਣ ਪ੍ਰੀਤ ਲਈ ਆਪਣੇ ਘਰ ਦੇ ਪਰਿਵਾਰ ਦੇ ਰਿਸ਼ਤੇ ਕੁਝ ਵੀ ਨਹੀਂ ਰਹਿ ਗਏ ਸਨ। ਪ੍ਰੀਤ ਨੇ ਭਾਵੇਂ ਸਭ ਨੂੰ ਇੱਕ ਝੂਠ ਬੋਲ ਤੇ ਆਪਣੀ ਅਸਲੀਅਤ ਇੱਕ ਵਾਰ ਲਈ ਛੁਪਾ ਲਈ ਸੀ, ਪਰ ਫਿਰ ਵੀ ਉਹ ਆਪਣੇ ਆਪ ਨਾਲ ਬਹੁਤ ਵੱਡਾ ਧੋਖਾ ਕਰ ਰਹੀ ਸੀ, ਜਿਸ ਦਾ ਅਹਿਸਾਸ ਉਹਨੂੰ ਹਾਲੇ ਤੱਕ ਭੋਰਾ ਵੀ ਨਹੀਂ ਹੋ ਰਿਹਾ ਸੀ। ਜਦੋਂ ਕਮਲ ਖਾਣਾ ਲੈ ਕੇ ਵਾਪਸ ਆਇਆ ਤਾਂ ਪ੍ਰੀਤ ਨੂੰ ਬੈੱਡਾਂ ਤੇ ਡਿੱਗੀ ਦੇਖ ਕੇ ਇੱਕਦਮ ਡਰ ਗਿਆ। ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ।